ਮੋਹਾਲੀ ਪੁਲਿਸ ਵੱਲੋਂ ਲਗਾਤਾਰ ਵੱਡੀਆਂ ਕਾਰਵਾਈਆਂ ਅਮਲ 'ਚ ਲਿਆਂਦੀਆਂ ਜਾ ਰਹੀਆਂ। ਦੂਸਰੇ ਪਾਸੇ ਜੇਕਰ ਕੱਲ ਕੀ ਗੱਲ ਕੀਤੀ ਜਾਵੇ ਨੌਸਰਬਾਜ਼ਾਂ ਦੀ, ਤਾਂ ਨੌਸਰਬਾਜ਼ਾਂ ਵੱਲੋਂ ਲਗਾਤਾਰ ਪੁਲਿਸ ਨੂੰ ਅਹ, ਕਿ ਇੱਕ ਸੌ ਬਾਰਾਂ ਦੇ ਜਿਹੜਾ ਕਿ ਮਿਸਯੂਜ਼ ਜਿਹੜਾ ਕਿ ਕੀਤਾ ਜਾ ਰਿਹਾ ਤੇ ਉਹਨਾਂ ਨੂੰ ਲੈ ਕੇ ਹੁਣ ਮੋਹਾਲੀ ਪੁਲਿਸ ਸਖਤ ਹੁੰਦੀ ਹੋਈ ਨਜ਼ਰ ਆ ਰਹੀ ਹੈ। ਲਗਾਤਾਰ ਘਟਨਾਵਾਂ ਨਿਕਲ ਕੇ ਸਾਹਮਣੇ ਆ ਰਹੀਆਂ ਕਿ ਫਰਜ਼ੀ ਕਾਲਸ ਜਿਹੜੀ ਕਿ ਹੈਗੀ ਇੱਕ ਸੌ ਬਾਰਾਂ ਐਮਰਜੈਂਸੀ ਨੰਬਰ ਤੇ ਕੀਤੀਆਂ ਜਾਂਦੀਆਂ ਨੇ, ਤਾਂ ਉਸ ਤੋਂ ਬਾਅਦ ਪੁਲਿਸ ਨੂੰ ਮੌਕੇ ਤੇ ਵਰਗਲਾ ਕੇ ਉਧਰ ਬੁਲਾਇਆ ਜਾਂਦਾ ਹੈ ਤੇ ਪੁਲਿਸ ਆਪਣੇ ਜਿਹੜਾ ਮੇਨ ਜਿਹੜਾ ਕ੍ਰਾਈਮ ਹੋ ਜਾਂਦਾ ਉਹਨੂੰ ਛੱਡ ਕੇ ਤੇ ਦੂਸਰੇ ਪਾਸੇ ਲੱਗ ਜਾਂਦੇ ਨੇ। ਕਿਤੇ ਨਾ ਕਿਤੇ ਪੁਲਿਸ ਦਾ ਧਿਆਨ ਵੀ ਜਿਹੜਾ ਕਿ ਹੈਗਾ ਡਿਵਰਟ ਹੁੰਦਾ ਹੋਇਆ ਨਜ਼ਰ ਆ ਰਿਹਾ। ਇਸ ਵਕਤ ਸਾਡੇ ਨਾਲ ਡੀਐਸਪੀ ਹਰਸਿਮਰਨ ਸਿੰਘ ਬੱਲ ਜੀ ਮੌਜੂਦ ਨੇ, ਜਿਨ੍ਹਾਂ ਕੋਲੋਂ ਜਾਣਕਾਰੀ ਲੈਣੇ ਕਿਸ ਤਰੀਕੇ ਨਾਲ ਇਸੇ ਤਰੀਕੇ ਦਾ ਇੱਕ ਮਾਮਲਾ ਜਿਹੜਾ ਕਿ ਥਾਣਾ IT city ਵਿੱਚ ਨਿਕਲ ਕੇ ਸਾਹਮਣੇ ਆਇਆ ਜੀ।
ਸਾਡੇ ਮਾਨਯੋਗ ਐਸਐਸਪੀ ਦੀ ਹਰਮਨ ਹੰਸ ਸਾਹਿਬ ਦੀਆਂ ਇੰਸਟਰਕਸ਼ਨਾਂ ਦੇ ਤਹਿਤ ਅਸੀਂ ਜਿਹੜਾ ਅ, ਆਪਣੇ ਦਿਸ਼ਾ ਨਿਰਦੇਸ਼ਾਂ ਤੇ ਸ਼੍ਰੀ ਵਨੇਲਾ ਸਰ ਜਿਹੜੇ ਐਸਪੀ ਸਿਟੀ ਸਾਹਿਬ ਹੈ ਤੇ ਉਹਦਾ ਉਹ, ਉਹਦੀ ਕਾਰਵਾਈ ਨੂੰ ਲਗਾਤਾਰਤਾ ਦੇ ਵਿੱਚ ਜਦੋਂ ਵੀ ਸਾਨੂੰ ਕੋਈ ਇੱਕ ਸੌ ਬਾਰਾਂ ਤੇ ਇਨਫੋਰਮੇਸ਼ਨ ਆਉਂਦੀ ਹੈ ਤੇ ਅ, ਪੁਲਿਸ ਇਮੀਡੀਏਟ ਉੱਥੇ ਪਹੁੰਚਦੀ ਹੈ। ਪਰ ਮੈਂ ਤੁਹਾਨੂੰ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਬੜੀ ਕਲੀਅਰ ਦੱਸਣਾ ਚਾਹੁੰਦਾ ਵੀ ਜਦੋਂ ਤੁਸੀਂ ਲੋਕ ਜਦੋਂ ਝੂਠੀ ਇਤਲਾਹ ਦਿੰਦੇ ਹੈ, ਉਹਦੇ ਨਾਲ ਵੇਖੋ ਪੁਲਿਸ ਦੀ ਵੀ ਅ, ਅ, ਆਪਣਾ ਟਾਈਮ ਵੇਸਟ ਹੁੰਦਾ ਹੈ ਤੇ ਜਿੱਥੇ ਮਤਲਬ ਅਸੀਂ ਹੋਰ ਹੀਨੀਅਸ ਕ੍ਰਾਈਮ ਦੇ ਵਿੱਚ ਲੱਗੇ ਹੁੰਦੇ ਆ ਤੇ ਉਹਦੇ 'ਚ ਸਾਨੂੰ ਇੱਕ ਸੌ ਬਾਰਾਂ ਤੇ ਪਹਿਲਾਂ ਰਿਐਕਟ ਕਰਨਾ ਪੈਂਦਾ ਹੈ ਤੇ ਉਹਦੇ ਨਾਲ ਅ, ਅ, ਇਤਲਾਹ ਜਿਹੜੀ ਝੂਠੀ ਹੋਣ ਤੇ ਫਿਰ ਉਹ ਉਹਦੇ ਤੇ ਸਾਨੂੰ ਕਾਰਵਾਈ ਕਰਨੀ ਪੈਂਦੀ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਇਹ ਗੱਲ ਬੜੀ ਕਲੀਅਰ ਦੱਸਣਾ ਚਾਹੁੰਦਾ ਵੀ ਪੁਲਿਸ ਤੁਹਾਡੀ ਦੋਸਤ ਹੈ ਤੇ ਤੁਸੀਂ ਇਹਨੂੰ ਸੱਚੀ ਇਤਲਾਹ ਦਿਓ ਤਾਂ ਕਿ ਅ, ਮਤਲਬ ਨਾ ਪੁਲਿਸ ਪ੍ਰਸ਼ਾਸਨ ਦਾ ਕਿਸੇ ਦਾ ਟਾਈਮ ਵੇਸਟ ਨਾ ਹੋਵੇ। ਜਿੱਦਾਂ ਕਿ ਅ, ਅੱਜ ਕੱਲ੍ਹ ਰਾਤ ਸਾਨੂੰ ਇੱਕ ਜਤਿੰਦਰ ਪੰਡਿਤ ਦੇ ਨਾਮ ਦੇ ਲੜਕੇ ਨੇ ਸਾਨੂੰ ਫੋ- ਅ, ਇੱਕ ਸੌ ਬਾਰਾਂ ਤੇ ਕਾਲ ਕੀਤੀ ਵੀ ਮੇਰਾ ਮੋਟਰਸਾਈਕਲ ਅਤੇ ਇੱਕ ਲੱਖ ਰੁਪਈਆ ਖੋਹ ਕੇ ਲੈ ਗਏ ਹੈ, ਜਿਹਦੇ ਤੇ ਪੁਲਿਸ ਐਸਐਚਓ IT Satinder Singh ਅਤੇ ਉਹਦੀ ਟੀਮ ਜਦੋਂ ਮੌਕੇ ਤੇ ਪਹੁੰਚੀ, ਇੱਕੋ ਪਾਰਟੀ ਹੈ ਸਾਡੀ ਤੇਈ ਨੰਬਰ, ਤੇ ਜਦੋਂ ਮੌਕੇ ਤੇ ਉਹਨਾਂ ਨੇ ਸਾਰੀ ਇਨਵੈਸਟੀਗੇਟ ਕੀਤੀ ਤੇ ਸੀਸੀਟੀਵੀ ਕੈਮਰੇ ਵੇਖੇ ਤੇ ਉਹਨਾਂ ਦੀ ਸਾਰੀ ਡਿਟੇਲਿੰਗ ਕੀਤੀ ਤੇ ਉਹਦੇ ਵਿੱਚ ਅਸੀਂ ਉਹ ਬੰਦੇ ਦੇ ਜਦੋਂ ਵਾਪਸ ਜਿਹੜੇ ਬੰਦੇ ਨੇ ਮੋਟਰਸਾਈਕਲ ਸੀਗਾ, ਉਹਦੇ ਵਿੱਚ ਬਾਅਦ 'ਚ ਪਤਾ ਲੱਗਾ ਵੀ ਉਹ ਉਹਦੇ ਹੀ EMPLOYEE ਸੀ, ਜਤਿੰਦਰ ਅ, ਜਿਹੜਾ ਪੰਡਿਤ ਹੈ ਉਹਦੇ EMPLOYEE ਸੀ। ਉਹ ਉਹਨਾਂ ਨੂੰ ਡਰਾ ਕੇ ਉਹਨਾਂ ਨੇ ਬੇਸਿਕਲੀ ਉਹਦੇ ਉਹਨੇ ਲੇਬਰ ਦੇ ਪੰਜਾਹ ਸੱਠ ਹਜ਼ਾਰ ਰੁਪਈਆ ਦੇਣ ਵਾਲਾ ਸੀ, ਉਹਨੇ ਆਪਣੇ ਆਪ ਉਹਨਾਂ ਨੂੰ ਮੋਟਰਸਾਈਕਲ ਦੇ ਦਿੱਤਾ ਵੀ ਮੈਂ ਕੱਲ੍ਹ ਤੁਹਾਡੇ ਕੋਲ ਪੈਸੇ ਦੇ ਕੇ ਵਾਪਸ ਲੈ ਲੂੰਗਾ। ਤੇ ਬਾਅਦ ਵਿੱਚ ਉਹਨੇ ਇੱਕ ਸੌ ਬਾਰਾਂ ਤੇ ਕਾਲ ਕਰਤੀ ਵੀ ਮੇਰਾ ਮੋਟਰਸਾਈਕਲ ਵੀ ਖੋਇਆ ਗਿਆ ਤੇ ਇੱਕ ਲੱਖ ਰੁਪਈਆ ਵੀ ਖੋਇਆ ਗਿਆ। ਬੇਸਿਕਲੀ ਉਹ ਉਹਨਾਂ ਨੂੰ ਡਰਾਉਣਾ ਵੀ ਚਾਹੁੰਦਾ ਸੀ ਵੀ ਇਦਾਂ ਹੀ ਮੈਨੂੰ ਉਹਨਾਂ ਦੇ ਪੈਸੇ ਨਾ ਦਿੱਤੇ ਜਾਣ, ਪੁਲਿਸ ਨੂੰ ਵੇਖ ਕੇ ਉਹ ਡਰ ਜਾਣਗੇ। ਪਰ ਬੜੀ ਸੂਝ-ਬੂਝ ਨਾਲ ਐਸਐਚਓ IT city ਨੇ ਇਹਨੂੰ ਘੋਖ ਕੇ ਤੇ ਸਾਰੀ ਗੱਲ ਜਦੋਂ ਅ, ਗੱਲ ਸਾਹਮਣੇ ਆਈ ਤੇ ਉਹਦੇ 'ਚ ਇਹ ਪਤਾ ਲੱਗਾ ਵੀ ਇਹਨੇ ਝੂਠੀ ਇਤਲਾਹ ਦਿੱਤੀ ਸੀ, ਜਿਸ ਤੇ ਅਸੀਂ ਉਹਦਾ ਡੀਡੀਆਰ ਤੀਹ ਨੰਬਰ ਤੇ ਉਹਦਾ ਇੱਕ ਸੌ ਸੌਰੀ, ਦੋ ਸੌ ਸਤਾਈ ਬੀਐਨਐਸ, ਦੋ ਸੌ ਸਤਾਰਾਂ ਬੀਐਨਐਸਐਸ ਦੇ ਕਾਰਵਾਈ ਕਰਦੇ ਹੋਏ ਉਦੋਂ ਗ੍ਰਿਫਤਾਰ ਕਰ ਅ, ਕੀਤਾ ਹੈ ਤੇ ਅੱਜ ਅਦਾਲਤ 'ਚ ਪੇਸ਼ ਕੀਤਾ।
ਤੇ ਸਰ, ਬਿਲਕੁਲ ਇਸੇ ਤਰੀਕੇ ਦਾ ਇੱਕ ਮਾਮਲਾ ਹੋਰ ਜਿਹੜਾ ਕਿ ਹੈਗਾ ਮੋਹਾਲੀ ਦੇ ਫੇਸ ਗਿਆਰਾਂ ਥਾਣਾ ਜਿਹੜਾ ਕਿ ਹੈਗਾ, ਉਧਰੋਂ ਵੀ ਨਿਕਲ ਕੇ ਸਾਹਮਣੇ ਆਇਆ ਸੀ, ਉਹਦੇ ਕੀ ਘਟਨਾ ਵਾਪਰੀ ਸੀ?
ਉਹਦੇ 'ਚ ਵੀ ਇਦਾਂ ਹੀ, ਜਿੱਦਾਂ ਉਹਦੇ ਵਿੱਚ ਉਹ ਹੈਲਪਲਾਈਨ ਤੇ ਅ, ਅ, ਨਾਹਿਦ ਆਲਮ ਨਾਮ ਦੇ ਬੰਦੇ ਨੇ ਵੀ ਇਦਾਂ ਹੀ ਫੇਜ਼ ਗਿਆਰਾਂ ਐਸਐਚਓ ਇੱਕ ਸੌ ਬਾਰਾਂ ਤੇ ਕਾਲ ਕਰਕੇ ਵੀ ਅ, ਉਹਨੇ ਸਕਾਟ ਸਰਵਿਸ ਬਾਰੇ ਅ, ਆਪਣੇ ਦੱਸਿਆ ਸੀ। ਉਹਦੇ 'ਚ ਵੀ ਉਹਨੇ ਆਪਣੀ ਸਨੈਚਿੰਗ ਹੀ ਦੱਸੀ ਸੀ ਤੇ ਜਦੋਂ ਡੂੰਘਾਈ ਨਾਲ ਐਸਐਚਓ ਗਿਆਰਾਂ ਫੇਜ਼ ਨੇ ਉਹਦੀ ਤਫਤੀਸ਼ ਕੀਤੀ ਤੇ ਉਹ ਵੀ ਝੂਠਾ ਪਾਇਆ ਗਿਆ ਸੀ। ਉਸਦੇ ਤੇ ਵੀ ਦੋ ਸੌ ਸਤਾਰਾਂ ਬੀਐਨਐਸ ਦਾ ਮੁਕੱਦਮਾ ਦਰਜ ਅ, ਕਾਰਵਾਈ ਕੀਤੀ ਸੀ ਤੇ ਆ ਜਿਹੜਾ IT ਹੈ, IT city ਦੇ ਵੀ ਅਸੀਂ ਅ, ਦੋ ਸੌ ਸਤਾਰਾਂ ਬੀਐਨਐਸ ਦੀ ਕਾਰਵਾਈ ਕੀਤੀ।
ਬਿਲਕੁਲ, ਇਹ ਸਨ ਡੀਐਸਪੀ ਹਰਸਿਮਰਨ ਸਿੰਘ ਬੱਲ, ਜਿਨ੍ਹਾਂ ਵੱਲੋਂ ਇਹ ਜਾਣਕਾਰੀ ਸਾਂਝੀ ਕੀਤੀ ਹੈ ਕਿਸ ਤਰੀਕੇ ਨਾਲ ਇੱਕ ਸੌ ਬਾਰਾਂ ਜਿਹੜਾ ਕਿ ਹੈਗਾ ਇਮੀਡੀਏਟ ਜਿਹੜਾ ਕਿ ਰਿਸਪੌਂਡ ਐਕਸ਼ਨ ਜਿਹੜਾ ਕਿ ਟੀਮ ਮੌਕੇ ਤੇ ਇੱਕ ਸੌ ਬਾਰਾਂ ਤੇ ਕਾਲ ਆਉਂਦੀ, ਮੌਕੇ ਤੇ ਪੁਲਿਸ ਅਧਿਕਾਰੀ ਮੌਕੇ ਤੇ ਪਹੁੰਚਦੇ ਨੇ ਤੇ ਉਹਨਾਂ ਉਸ ਦਾ ਜਿਹੜਾ ਕਿ ਮਿਸਯੂਜ਼ ਮਿਸਯੂਜ਼ ਕੁਝ ਨੌ- ਜਿਹੜੇ ਕਿ ਹੈਗੇ ਨੇ ਨੌਸਰਬਾਜ਼ਾਂ ਵੱਲੋਂ ਕੀਤਾ ਜਾ ਰਿਹਾ ਤੇ ਹੁਣ ਉਹਨਾਂ ਦੇ ਖਿਲਾਫ ਜਿਹੜੀ ਸਖਤ ਕਾਨੂੰਨੀ ਕਾਰਵਾਈ ਜਿਹੜੀ ਕਿ ਹੈਗੀ ਹੈ ਮੋਹਾਲੀ ਪੁਲਿਸ ਵੱਲੋਂ ਅਮਲ ਵਿੱਚ ਲਿਆਂਦੀ ਜਾ ਰਹੀ ਹੈ ਤੇ ਲਗਾਤਾਰ ਅਜਿਹੀ ਕਾਲਾਂ ਤੇ ਉੱਪਰ ਜਿਹੜੀ ਕਿ ਆ ਰਹੀਆਂ ਨੇ ਤੇ ਉਹਨਾਂ ਦੇ ਉੱਪਰ ਸਖਤ ਐਕਸ਼ਨ ਵੀ ਲਏ ਜਾ ਰਹੇ ਨੇ ਤੇ ਉਹਨਾਂ ਨੂੰ ਦੀਆਂ ਗ੍ਰਿਫਤਾਰੀਆਂ ਵੀ ਕੀਤੀਆਂ ਜਾ ਰਹੀਆਂ ਨੇ। ਹੁਣ ਆਉਣ ਵਾਲੇ ਸਮੇਂ 'ਚ ਦੇਖਣਾ ਹੋਏਗਾ ਕਿ ਕਿ ਕਈ ਲੋਕੀ ਇਸ ਤੋਂ ਸਬਕ ਲੈਣਗੇ ਜਾਂ ਅਜਿਹੀ ਕਾਰਵਾਈਆਂ ਦੁਬਾਰਾ ਹੁੰਦੀਆਂ ਰਹਿਣਗੀਆਂ। ਮੋਹਾਲੀ ਤੋਂ Manish Shanker, Bharat Newsline.
ਤੁਸੀਂ ਸ਼ੈਨਗਨ ਕੰਟਰੀਆਂ 'ਚ ਜਾਣਾ ਚਾਹੁੰਦੇ ਹੋ ਤਾਂ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ ਬੱਤੀ ਕੰਟਰੀਆਂ ਦਾ ਵੀਜ਼ਾ। ਦੋ ਮਹੀਨੇ ਦਾ ਵੀਜ਼ਾ ਹੋਏਗਾ, ਪੇਮੈਂਟ ਤੁਸੀਂ ਆਫਟਰ ਵੀਜ਼ਾ ਦੇਣੀ ਹੈ। ਜਿਸ ਦਿਨ ਵੀਜ਼ਾ ਲੱਗ ਗਿਆ, ਅਸੀਂ ਤੁਹਾਡੇ ਤੋਂ ਪੇਮੈਂਟ ਲੈ ਲੈਣੀ ਹੈ। ਸੋ ਜੇ ਤੁਸੀਂ ਵੀ ਜਾਣਾ ਚਾਹੁੰਦੇ ਹੋ ਇੱਕ ਨੰਬਰ ਦੇ ਵਿੱਚ ਸ਼ੈਨਗਨ ਕੰਟਰੀਆਂ ਦੇ ਵਿੱਚ, ਤਾਂ ਜੱਪ ਸਟੱਡੀ ਨੂੰ ਤੁਸੀਂ ਮੋਹਾਲੀ, ਖੰਨੇ, ਰਾਏਕੋਟ, ਜਲੰਧਰ ਸਾਡੇ ਦਿੱਤੇ ਹੋਏ ਨੰਬਰਾਂ ਤੇ ਫੋਨ ਕਰ ਸਕਦੇ ਹੋ, ਮੈਨੂੰ ਜਾਂ ਮੇਰੀ ਟੀਮ ਨੂੰ ਮਿਲ ਸਕਦੇ ਹੋ। ਇਹ ਤੁਸੀਂ ਵੀਡੀਓ ਦੇ ਰਾਹੀਂ ਦੇਖੋ, ਜਿਨ੍ਹਾਂ ਦੇ ਅਸੀਂ ਵੀਜ਼ੇ ਲਗਵਾਏ ਨੇ, ਉਹ ਤੁਹਾਨੂੰ ਆਪ ਦੱਸਣਗੇ ਵੀ ਉਹਨਾਂ ਦਾ ਵੀਜ਼ਾ ਕਿਸ ਤਰੀਕੇ ਨਾਲ ਲੱਗਿਆ ਤੇ ਕਿਵੇਂ ਉਹ ਪਹੁੰਚੇ ਨੇ।
ਮੈਂ ਹਰਮਨਪ੍ਰੀਤ ਸਿੰਘ, ਮੇਰਾ ਵੀਜ਼ਾ ਜੱਪ ਸਟੱਡੀ ਮੋਹਾਲੀ ਨੇ ਲਵਾਇਆ ਅਤੇ ਸਾਰੇ ਪੈਸੇ ਵੀਜ਼ਾ ਲੱਗਣ ਤੋਂ ਬਾਅਦ ਲਏ ਹਨ।
मैं मनीष कुमार, ये मेरा सेनिगन वीज़ा जप स्टडी मोहाली ने लगवा के दिया है और सारी पेमेंट वीज़ा लगने के साथ। Thank you.